ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ 4.5 ਦੇ ਉੱਤੇ ਪਹੁੰਚ ਗਏ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਸਵਾਲ ਕਹਿੰਦਾ ਹੇਠ ਲਿਖੀਆਂ ਭਿੰਨਾਂ ਦੇ ਸਮੂਹਾਂ ਵਿੱਚੋਂ ਕਿਹੜੇ ਸਮਾਨ ਹਰ ਅਤੇ ਕਿਹੜੇ ਅਸਮਾਨ ਹਰ ਭਿੰਨਾਂ ਦੇ ਸਮੂਹ ਹਨ। ਸਮਾਨ ਹਰ ਬੇਟਾ ਹੁੰਦੇ ਆ ਜਿਨ੍ਹਾਂ ਦੇ ਉੱਪਰਲੀ ਰਕਮ ਨੂੰ ਅਸੀਂ ਅੰਸ਼ ਬੋਲਦੇ ਹਾਂ, ਠੀਕ ਹੈ, ਹੇਠਲੀ ਰਕਮ ਨੂੰ ਅਸੀਂ ਹਰ ਬੋਲਦੇ ਹਾਂ ਭਿੰਨ ਦੇ ਵਿੱਚ, ਠੀਕ ਹੈ। ਤਾਂ ਸਮਾਨ ਹਰ ਜਾਂ ਸਮ ਹਰ ਦੇ ਵਿੱਚ ਜਿਹੜੀਆਂ ਹੇਠਲੀਆਂ ਰਕਮਾਂ ਬਰਾਬਰ ਹੋਣ ਉਹਨੂੰ ਸਮਾਨ ਹਰ ਸਮੂਹ ਕਹਿੰਦੇ ਆ, ਠੀਕ ਹੈ। ਆ ਬੇਟਾ ਆ ਭਿੰਨਾਂ ਦਾ ਸਮੂਹ ਆ ਨਾ ਤਿੰਨਾਂ ਦਾ, ਤਾਂ ਇਹ 3/7, 5/7, 1/7, ਤਾਂ ਇਹਦਾ ਮਤਲਬ ਇਹਨਾਂ ਦੇ ਹਰ ਸਮਾਨ ਆ, ਠੀਕ ਹੈ। ਤਾਂ ਇਹਦਾ ਮਤਲਬ ਇਹ ਕੀ ਹੈਗੇ ਆ, ਕਿਹੜੇ ਸਮਾਨ ਹਰ, ਤਾਂ ਇਹ ਕੀ ਹੈ, ਸਮਾਨ ਹਰ ਦੇ ਸਮੂਹ ਆ, ਠੀਕ ਹੈ। ਅੱਗੇ ਬੇਟਾ 6/9, 4/9, 1/9, ਤਾਂ ਆ ਥੱਲੇ 9 9 ਆ ਗਏ, ਇਹ ਵੀ ਸਮਾਨ ਹਰ ਹੈ, ਸਮਾਨ ਹਰ ਦਾ ਸਮੂਹ ਹੈਗਾ, ਠੀਕ ਹੈ। 9/12, 7/11, 7/10, ਇਹ ਅਸਮਾਨ ਹਰ, ਇਹਨਾਂ ਦੇ ਹਰ ਆ ਜਿਹੜੇ ਬਰਾਬਰ ਨਹੀਂ ਹੈਗੇ, ਠੀਕ ਹੈ, ਅਸਮਾਨ ਹਰ ਭਿੰਨਾਂ ਦਾ ਸਮੂਹ ਆ। ਅੱਗੇ 7/10, 6/10, 8/10, ਇਹ ਕੀ ਹੈ, ਸਮਾਨ ਹਰ ਭਿੰਨਾਂ ਦਾ ਸਮੂਹ ਹੈਗਾ ਹੈ, ਠੀਕ ਹੈ। ਅੱਗੇ 5/3, 5/7, 5/9, ਇਹ ਵੀ ਅਸਮਾਨ ਹਰ ਹੋ ਗਏ ਬੇਟਾ, ਇਹਨਾਂ ਦੇ ਹਰ ਅਲੱਗ-ਅਲੱਗ ਆ, ਅਸਮਾਨ ਹਰ, ਠੀਕ ਹੈ, ਅਸਮਾਨ ਹਰ ਹੈਗੇ ਇਹਨਾਂ ਦੇ। ਅੱਗੇ ਬੇਟਾ ਆ ਗਏ ਅਸੀਂ ਸਵਾਲ ਨੰਬਰ 2 ਦੇ ਉੱਤੇ। ਇਹਦਾ ਹੇਠ ਲਿਖਿਆ ਵਿੱਚੋਂ ਹਰੇਕ ਸਮੂਹ ਲਈ ਦੋ ਸਮ ਹਰ ਭਿੰਨਾਂ ਲਿਖੋ। ਤਾਂ ਹਰੇਕ ਸਮੂਹ ਦੇ ਲਈ ਬੇਟਾ 1/5, 4/5, 3/5, ਅਸੀਂ 6/5 ਲਿਖ ਸਕਦੇ ਹਾਂ, 7/5 ਲਿਖ ਸਕਦੇ ਹਾਂ, 8/5, ਕੁਝ ਵੀ ਲਿਖ ਸਕਦੇ ਹਾਂ, ਦੋ ਲਿਖ ਦਿੱਤੀਆਂ। 3/9, 4/9, 7/9, ਅਸੀਂ 8/9 ਲਿਖ ਸਕਦੇ ਹਾਂ, ਠੀਕ ਹੈ। 10/9, 11/9, ਕੁਝ ਵੀ ਲਿਖ ਸਕਦੇ ਹਾਂ। ਅੱਗੇ 2/7, 3/7, 9/7, ਅੱਗੇ 5/7, 6/7, ਅਸਮਾਨ ਹਰ ਭਿੰਨਾਂ ਦੇ ਅਸੀਂ ਸਮੂਹ ਲਿਖ ਦਿੱਤੇ, ਠੀਕ ਹੈ ਬੇਟਾ। ਅੱਗੇ ਉਹ ਇਕਾਈ ਭਿੰਨ ਲਿਖੋ ਜਿਸ ਦਾ ਹਰ ਹੇਠ ਲਿਖੇ ਅਨੁਸਾਰ ਹੋਵੇ। ਉਹ ਇਕਾਈ ਭਿੰਨ ਲਿਖੋ। ਤਾਂ ਇਕਾਈ ਭਿੰਨ ਉਹ ਭਿੰਨ ਹੁੰਦੀ ਹੈ ਜਿਹਦਾ ਅੰਸ਼ 1 ਹੁੰਦਾ ਆ। ਤਾਂ ਹਰ ਕਹਿੰਦਾ 7 ਹੋਣਾ ਚਾਹੀਦਾ, ਤਾਂ ਇਹਦਾ ਇਹ ਕਿਵੇਂ ਬਣ ਜੂ, 1/7, ਇਹ ਇਕਾਈ ਭਿੰਨ ਹੋਊਗੀ, ਠੀਕ ਹੈ, ਜਿਹਦਾ ਅੰਸ਼ 1 ਹੁੰਦਾ। ਤਾਂ ਹਰ ਕਹਿੰਦਾ 7 ਹੋਣਾ ਚਾਹੀਦਾ, ਹਰ 5, ਇਹ ਬਣ ਗਈ 1/5, ਇਹ ਬਣ ਗਈ 1/8, ਇਹ ਬਣ ਗਈ 1/3, ਇਹ ਬਣ ਗਈ 1/15, ਇਕਾਈ ਭਿੰਨਾਂ ਬਣ ਗਈਆਂ, ਠੀਕ ਹੈ।
ਅੱਗੇ ਬੇਟਾ ਸਵਾਲ ਨੰਬਰ 4 ਆ ਗਿਆ। ਕਹਿੰਦਾ ਹੇਠ ਲਿਖੀਆਂ ਭਿੰਨਾਂ ਵਿੱਚੋਂ ਕਿਹੜੀਆਂ ਉਚਿਤ ਭਿੰਨਾਂ ਤੇ ਕਿਹੜੀਆਂ ਅਣਉਚਿਤ ਭਿੰਨਾਂ ਹਨ? ਠੀਕ ਹੈ, ਤਾਂ ਜਿਹੜੀ ਭਿੰਨ ਦਾ ਅੰਸ਼ ਹਰ ਨਾਲੋਂ ਛੋਟਾ ਹੁੰਦਾ, ਉਹ ਉਚਿਤ ਭਿੰਨ ਅਖਵਾਉਂਦੀ ਹੈ। ਧਿਆਨ ਰੱਖਣਾ ਬੇਟਾ, ਜਿਹੜੀ ਭਿੰਨ ਦਾ ਅੰਸ਼, ਉੱਪਰਲੀ ਰਕਮ ਨੂੰ ਅਸੀਂ ਅੰਸ਼ ਬੋਲਦੇ ਹਾਂ ਤਾਂ ਹੇਠਲੀ ਰਕਮ ਨੂੰ ਹਰ ਬੋਲਦੇ ਹਾਂ। ਜਿਹੜੀ ਭਿੰਨ ਦਾ ਅੰਸ਼ ਹਰ ਨਾਲੋਂ ਛੋਟਾ ਹੋਵੇ, ਉਹਨੂੰ ਅਸੀਂ ਉਚਿਤ ਭਿੰਨ ਕਹਿੰਦੇ ਹਾਂ, ਚੇਤੇ ਰੱਖਣਾ, ਠੀਕ ਹੈ। ਇੱਥੇ ਅੰਸ਼ ਹਰ ਨਾਲੋਂ ਛੋਟਾ ਹੈ ਤਾਂ ਇਹ ਕਿਹੜੀ ਭਿੰਨ ਹੋਗੀ ਬੇਟਾ? ਉਚਿਤ ਭਿੰਨ। ਇਹ ਕਿਹੜੀ ਭਿੰਨ ਹੈ? ਉਚਿਤ ਭਿੰਨ, ਠੀਕ ਹੈ। ਕਹਿੰਦਾ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਹ ਅੰਸ਼ ਹਰ ਨਾਲੋਂ ਵੱਡਾ ਆ, ਇਹ ਅਣਉਚਿਤ ਭਿੰਨ ਹੋ ਗਈ, ਅਣਉਚਿਤ ਭਿੰਨ, ਠੀਕ ਹੈ। ਇੱਥੇ ਅੰਸ਼ ਹਰ ਨਾਲੋਂ ਛੋਟਾ ਆ ਬੇਟਾ, ਇਸ ਕਰਕੇ ਇਹ ਉਚਿਤ ਭਿੰਨ ਹੋ ਗਈ, ਠੀਕ ਹੈ, ਉਚਿਤ ਭਿੰਨ। ਇੱਥੇ ਵੀ ਅੰਸ਼ ਹਰ ਨਾਲੋਂ ਛੋਟਾ ਹੈ ਬੇਟਾ, ਇਹ ਉਚਿਤ ਭਿੰਨ ਹੋ ਗਈ। ਇੱਥੇ ਵੀ ਅੰਸ਼ ਹਰ ਨਾਲੋਂ ਛੋਟਾ ਹੈ, ਇਹ ਕੀ ਹੋਗੀ? ਉਚਿਤ ਭਿੰਨ। ਗੱਲ ਸਮਝ ਲੱਗ ਗਈ? ਜਿੱਥੇ ਅੰਸ਼ ਹਰ ਨਾਲੋਂ ਛੋਟਾ ਆ, ਉਹਨੂੰ ਉਚਿਤ ਭਿੰਨ ਕਹਿੰਦੇ ਆ। ਜਿੱਥੇ ਅੰਸ਼ ਹਰ ਨਾਲੋਂ ਵੱਡਾ ਆ, ਅੰਸ਼ ਹਰ ਨਾਲੋਂ ਵੱਡਾ, ਇਹ ਅਣਉਚਿਤ ਭਿੰਨ ਹੈਗੀ ਆ, ਠੀਕ ਹੈ। ਇਹਦੇ ਨਾਲ ਹੀ ਬੇਟਾ ਅਭਿਆਸ 4.5 ਕੰਪਲੀਟ ਹੋ ਗਈ। ਅਗਲੇ ਅਭਿਆਸ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।